ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi Beauty Career Guide ਦੇ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੋਜ਼ੀ ਸਿੱਧੂ। ਦੋਸਤੋ, ਭਾਰਤ ਵਿੱਚ ਬਿਊਟੀ ਅਤੇ ਵੈਲਨੈਸ ਉਦਯੋਗ ਤੇਜ਼ੀ ਨਾਲ ਵਧ ਰਿਹਾ ਹੈ। ਨਤੀਜੇ ਵਜੋਂ ਬਿਊਟੀ ਉਦਯੋਗ ਅੱਜ ਕਰੀਅਰ ਵਿਕਾਸ ਦੇ ਮਾਮਲੇ ਵਿੱਚ ਸਭ ਤੋਂ ਵਧੀਆ ਹੈ। ਜੇਕਰ ਤੁਸੀਂ ਵੀ ਬਿਊਟੀ ਉਦਯੋਗ ਵਿੱਚ ਆਪਣਾ ਕਰੀਅਰ ਬਣਾਉਣਾ ਚਾਹੁੰਦੇ ਹੋ ਅਤੇ makeup artist, hair artist, skin artist ਜਾਂ ਕੋਸਮੈਟੋਲੋਜੀ ਵਜੋਂ ਲੱਖਾਂ ਰੁਪਏ ਪ੍ਰਤੀ ਮਹੀਨਾ ਕਮਾਉਣਾ ਚਾਹੁੰਦੇ ਹੋ, ਤਾਂ ਪੇਸ਼ੇਵਰ ਸਿਖਲਾਈ ਅਤੇ ਸਹੀ ਅਕੈਡਮੀ ਦੀ ਚੋਣ ਕਰਨਾ ਬਹੁਤ ਜ਼ਰੂਰੀ ਹੈ। ਭਾਰਤ ਵਿੱਚ ਬਹੁਤ ਸਾਰੀਆਂ ਅਕੈਡਮੀਆਂ ਹਨ ਜੋ ਬਿਊਟੀ ਪਾਰਲਰ ਕੋਰਸ ਪੇਸ਼ ਕਰਦੀਆਂ ਹਨ ਅਤੇ VLCC academy ਉਹਨਾਂ ਵਿੱਚੋਂ ਇੱਕ ਹੈ। ਅੱਜ VLCC academy ਦੀਆਂ ਭਾਰਤ ਵਿੱਚ 80 ਤੋਂ ਵੱਧ ਸ਼ਾਖਾਵਾਂ ਹਨ। ਹਜ਼ਾਰਾਂ ਵਿਦਿਆਰਥੀ ਇੱਥੇ ਸਿਖਲਾਈ ਪ੍ਰਾਪਤ ਕਰਦੇ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ VLCC academy ਦੀ ਕਿਹੜੀ ਸ਼ਾਖਾ ਕੋਰਸ ਕਰਨ ਲਈ ਸਭ ਤੋਂ ਵਧੀਆ ਹੈ? VLCC academy ਦੀ ਕਿਹੜੀ ਸ਼ਾਖਾ ਵਿੱਚ ਪੇਸ਼ੇਵਰ ਟ੍ਰੇਨਰ ਹਨ ਅਤੇ ਕਿਹੜੀ ਸ਼ਾਖਾ ਸਭ ਤੋਂ ਵਧੀਆ ਪਲੇਸਮੈਂਟ ਅਤੇ ਇੰਟਰਨਸ਼ਿਪ ਪੇਸ਼ ਕਰਦੀ ਹੈ? ਜੇਕਰ ਨਹੀਂ, ਤਾਂ ਆਓ ਅੱਜ ਦੇ ਵੀਡੀਓ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭੀਏ। ਆਓ ਪਹਿਲਾਂ ਤੁਹਾਨੂੰ VLCC academy Mumbai ਬਾਰੇ ਜਾਣਕਾਰੀ ਪ੍ਰਦਾਨ ਕਰੀਏ। VLCC academy ਦੀਆਂ ਭਾਰਤ ਵਿੱਚ ਬਹੁਤ ਸਾਰੀਆਂ ਸ਼ਾਖਾਵਾਂ ਹਨ, ਜ਼ਿਆਦਾਤਰ ਫਰੈਂਚਾਈਜ਼ੀਆਂ ਹਨ। ਕੰਪਨੀ ਦੀ ਮਲਕੀਅਤ ਵਾਲੀਆਂ ਸ਼ਾਖਾਵਾਂ ਬਹੁਤ ਘੱਟ ਹਨ। ਜਦੋਂ VLCC academy ਦੀ ਸਭ ਤੋਂ ਵਧੀਆ ਸ਼ਾਖਾ ਦੀ ਗੱਲ ਆਉਂਦੀ ਹੈ, ਤਾਂ VLCC academy ਦੀ ਵਾਸੀ ਸ਼ਾਖਾ ਮੁੰਬਈ ਪਹਿਲੇ ਸਥਾਨ ਤੇ ਹੈ। ਵਾਸੀ ਮੁੰਬਈ ਸ਼ਾਖਾ ਦੇ ਹਰੇਕ ਬੈਚ ਵਿੱਚ 35 ਤੋਂ 40 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਵਾਸੀ ਮੁੰਬਈ ਸ਼ਾਖਾ ਵਿੱਚ ਪੇਸ਼ੇਵਰ ਟ੍ਰੇਨਰ ਵੀ ਹਨ। ਵਿਦਿਆਰਥੀ 100 ਤੋਂ ਵੱਧ ਕੋਰਸ ਕਰ ਸਕਦੇ ਹਨ, ਜਿਸ ਵਿੱਚ ਮੇਕਅਪ ਕੋਰਸ, ਹੇਅਰ ਕੋਰਸ ਅਤੇ ਸਕਿਨ ਕੋਰਸ ਸ਼ਾਮਲ ਹਨ। ਇਹ ਅਕੈਡਮੀ 10 ਸਾਲਾਂ ਤੋਂ ਵੱਧ ਸਮੇਂ ਤੋਂ ਖੁੱਲ੍ਹੀ ਹੈ। VLCC academy ਦੀ ਵਾਸੀ ਸ਼ਾਖਾ ਮੁੰਬਈ ਭਾਰਤ ਵਿੱਚ ਪੂਰੇ ਬਿਊਟੀ ਪਾਰਲਰ ਕੋਰਸ ਪੇਸ਼ ਕਰਨ ਵਾਲੇ ਚੋਟੀ ਦੇ ਤਿੰਨ ਵਿੱਚੋਂ ਇੱਕ ਹੈ। ਆਓ ਹੁਣ ਇਸ ਗੱਲ ਤੇ ਵਿਚਾਰ ਕਰੀਏ ਕਿ ਵਾਸੀ ਮੁੰਬਈ ਸ਼ਾਖਾ ਸਭ ਤੋਂ ਵਧੀਆ ਕਿਉਂ ਹੈ। VLCC academy Mumbai ਵਾਸੀ ਸ਼ਾਖਾ ਦੇ ਸਭ ਤੋਂ ਵਧੀਆ ਹੋਣ ਦਾ ਪਹਿਲਾ ਕਾਰਨ ਇਸ ਦੀ ਸਿਖਲਾਈ ਗੁਣਵੱਤਾ ਹੈ। ਪਹਿਲਾ, VLCC academy Mumbai ਵਾਸੀ ਸ਼ਾਖਾ ਵਿੱਚ ਸਿਖਲਾਈ ਗੁਣਵੱਤਾ। VLCC academy Mumbai ਵਾਸੀ ਸ਼ਾਖਾ ਵਿੱਚ ਸਿਖਲਾਈ ਗੁਣਵੱਤਾ ਹੋਰ ਸ਼ਾਖਾਵਾਂ ਨਾਲੋਂ ਕਾਫੀ ਬਿਹਤਰ ਹੈ। ਸਿਖਲਾਈ ਬਹੁਤ ਮਾਹਰ ਟ੍ਰੇਨਰਾਂ ਦੁਆਰਾ ਪ੍ਰਦਾਨ ਕੀਤੀ ਜਾਂਦੀ ਹੈ। ਇੱਥੇ ਸਾਰੇ ਟ੍ਰੇਨਰਾਂ ਕੋਲ 4 ਤੋਂ 5 ਸਾਲਾਂ ਦਾ ਤਜਰਬਾ ਹੈ। ਸਿਖਲਾਈ ਦੀ ਗੁਣਵੱਤਾ ਬਣਾਈ ਰੱਖਣ ਲਈ ਵਿਦਿਆਰਥੀਆਂ ਲਈ ਵਾਧੂ ਕਲਾਸਾਂ ਵੀ ਆਯੋਜਿਤ ਕੀਤੀਆਂ ਜਾਂਦੀਆਂ ਹਨ। VLCC academy Mumbai ਵਾਸੀ ਸ਼ਾਖਾ ਦੇ ਵਿਦਿਆਰਥੀ makeup course, hair course, nail course, skin course ਅਤੇ ਇੱਕ ਪੂਰਾ ਬਿਊਟੀ ਪਾਰਲਰ ਕੋਰਸ ਕਰ ਸਕਦੇ ਹਨ। ਸਿਧਾਂਤ ਆਧਾਰਿਤ ਸਿਖਲਾਈ ਦੇ ਨਾਲ ਪ੍ਰੈਕਟੀਕਲ ਤੇ ਵੀ ਧਿਆਨ ਕੇਂਦਰਿਤ ਕੀਤਾ ਜਾਂਦਾ ਹੈ। VLCC academy Mumbai ਵਾਸੀ ਸ਼ਾਖਾ ਦੇ ਸਭ ਤੋਂ ਵਧੀਆ ਹੋਣ ਦਾ ਦੂਜਾ ਕਾਰਨ ਇਸ ਦਾ ਕੋਰਸ ਢਾਂਚਾ ਹੈ। ਦੂਜਾ, VLCC academy Mumbai ਦੀ ਵਾਸੀ ਸ਼ਾਖਾ ਵਿੱਚ ਕੋਰਸ ਢਾਂਚਾ। VLCC academy Mumbai ਦੀ ਵਾਸੀ ਸ਼ਾਖਾ ਵਿੱਚ ਕੋਰਸ ਢਾਂਚਾ ਕਾਫੀ ਵਧੀਆ ਹੈ। ਕੋਰਸਾਂ ਨੂੰ ਅਪਡੇਟ ਕੀਤਾ ਜਾਂਦਾ ਹੈ ਅਤੇ ਵਿਦਿਆਰਥੀ ਨਵੀਆਂ ਚੀਜ਼ਾਂ ਸਿੱਖਦੇ ਹਨ। ਪੂਰੇ ਬਿਊਟੀ ਪਾਰਲਰ ਕੋਰਸ ਵਿੱਚ ਇੱਕ ਬੇਸਿਕ ਤੋਂ ਐਡਵਾਂਸ ਮੇਕਅਪ ਕੋਰਸ, ਇੱਕ ਬੇਸਿਕ ਤੋਂ ਐਡਵਾਂਸ ਹੇਅਰ ਕੋਰਸ, ਇੱਕ ਨੇਲ ਕੋਰਸ ਅਤੇ ਇੱਕ ਸਕਿਨ ਕੋਰਸ ਸ਼ਾਮਿਲ ਹੈ।
VLCC academy Mumbai ਦੀ ਵਾਸੀ ਸ਼ਾਖਾ ਵਿੱਚ ਇੱਕ ਕੋਰਸ ਪੂਰਾ ਕਰਨ ਤੋਂ ਬਾਅਦ ਵਿਦਿਆਰਥੀ ਪੇਸ਼ੇਵਰ ਬਿਊਟੀਸ਼ੀਅਨ ਜਾਂ ਮੇਕਅਪ ਕਲਾਕਾਰ ਵਜੋਂ ਉੱਭਰਦੇ ਹਨ। VLCC academy Mumbai ਦੀ ਵਾਸੀ ਸ਼ਾਖਾ ਦੇ ਸਭ ਤੋਂ ਵਧੀਆ ਹੋਣ ਦਾ ਤੀਜਾ ਕਾਰਨ ਇਸ ਦੀ ਪਲੇਸਮੈਂਟ ਅਤੇ ਇੰਟਰਨਸ਼ਿਪ ਹੈ। ਤੀਜਾ, VLCC academy Mumbai ਦੀ ਵਾਸੀ ਬ੍ਰਾਂਚ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ। VLCC academy Mumbai ਦੀ ਵਾਸੀ ਬ੍ਰਾਂਚ ਵਿੱਚ ਪਲੇਸਮੈਂਟ ਵੀ ਦੂਜੀਆਂ ਬ੍ਰਾਂਚਾਂ ਦੇ ਮੁਕਾਬਲੇ ਵਧੀਆ ਹੈ। ਇੱਥੇ ਕੋਰਸ ਪੂਰਾ ਕਰਨ ਤੋਂ ਬਾਅਦ ਸਿਰਫ ਕੁਝ ਵਿਦਿਆਰਥੀਆਂ ਨੂੰ ਹੀ ਨੌਕਰੀ ਲੱਭਣੀ ਪੈਂਦੀ ਹੈ। VLCC academy Mumbai ਦੀ ਵਾਸੀ ਬ੍ਰਾਂਚ ਦੇ ਟ੍ਰੇਨਰ ਵੀ ਪਲੇਸਮੈਂਟ ਅਤੇ ਇੰਟਰਨਸ਼ਿਪ ਵਾਲੇ ਵਿਦਿਆਰਥੀਆਂ ਨੂੰ ਮਹੱਤਵਪੂਰਨ ਸਹਾਇਤਾ ਪ੍ਰਦਾਨ ਕਰਦੇ ਹਨ। ਜੇਕਰ ਅਸੀਂ ਪਲੇਸਮੈਂਟ ਦਰ 'ਤੇ ਨਜ਼ਰ ਮਾਰੀਏ ਤਾਂ VLCC academy Mumbai ਦੀ ਵਾਸੀ ਬ੍ਰਾਂਚ ਵਿੱਚ ਜ਼ਿਆਦਾਤਰ ਵਿਦਿਆਰਥੀਆਂ ਨੂੰ ਪਲੇਸਮੈਂਟ ਦਿੱਤੀ ਜਾਂਦੀ ਹੈ। ਸਿਰਫ ਕੁਝ ਵਿਦਿਆਰਥੀਆਂ ਨੂੰ ਹੀ ਆਪਣੇ ਆਪ ਨੌਕਰੀਆਂ ਲੱਭਣੀਆਂ ਪੈਂਦੀਆਂ ਹਨ। ਵਿਦਿਆਰਥੀਆਂ ਨੂੰ ਇੱਥੇ ਉੱਚ ਪੱਧਰੀ ਸਿਖਲਾਈ ਮਿਲਦੀ ਹੈ, ਜਿਸ ਨਾਲ ਉਹਨਾਂ ਲਈ ਨੌਕਰੀਆਂ ਲੱਭਣਾ ਆਸਾਨ ਹੋ ਜਾਂਦਾ ਹੈ। ਵਿਦਿਆਰਥੀ ਸਿੱਖਿਆਵਾਂ ਚੌਥਾ ਕਾਰਨ ਹੈ ਕਿ VLCC academy Mumbai ਦੀ ਵਾਸੀ ਬ੍ਰਾਂਚ ਸਭ ਤੋਂ ਵਧੀਆ ਹੈ। ਚੌਥਾ, VLCC academy Mumbai ਵਾਸੀ ਬ੍ਰਾਂਚ ਦੇ ਵਿਦਿਆਰਥੀ ਸਮੀਖਿਆ। ਜ਼ਿਆਦਾਤਰ ਵਿਦਿਆਰਥੀਆਂ ਨੇ VLCC academy Mumbai ਵਾਸੀ ਬ੍ਰਾਂਚ ਨੂੰ ਸਕਾਰਾਤਮਕ ਸਮੀਖਿਆਵਾਂ ਦਿੱਤੀਆਂ ਹਨ। ਵਿਦਿਆਰਥੀਆਂ ਦਾ ਕਹਿਣਾ ਹੈ ਕਿ ਮੁੰਬਈ ਵਾਸੀ ਬ੍ਰਾਂਚ ਵਿੱਚ ਸਿਖਲਾਈ ਦੀ ਗੁਣਵੱਤਾ ਸ਼ਾਨਦਾਰ ਹੈ, ਟ੍ਰੇਨਰ ਬਹੁਤ ਮਾਹਰ ਹਨ ਅਤੇ ਸਭ ਤੋਂ ਵਧੀਆ ਸਿਖਲਾਈ ਪ੍ਰਦਾਨ ਕਰਦੇ ਹਨ। ਇਸ ਤੋਂ ਇਲਾਵਾ ਕੋਰਸ ਢਾਂਚਾ ਹੋਰ ਸ਼ਾਖਾਵਾਂ ਦੇ ਮੁਕਾਬਲੇ ਹੈ ਅਤੇ ਇੱਥੇ ਨਵੀਨਤਮ ਸਿਖਲਾਈ ਸਿਖਾਈ ਜਾਂਦੀ ਹੈ। ਵਿਦਿਆਰਥੀਆਂ ਵੱਲੋਂ ਇੱਕੋ ਇੱਕ ਨਕਾਰਾਤਮਕ ਸਮੀਖਿਆ ਇਹ ਹੈ ਕਿ ਇੱਕ ਬੈਚ ਵਿੱਚ ਵਿਦਿਆਰਥੀਆਂ ਦੀ ਵੱਡੀ ਗਿਣਤੀ ਟ੍ਰੇਨਰਾਂ ਨੂੰ ਸਾਰੇ ਵਿਦਿਆਰਥੀਆਂ 'ਤੇ ਧਿਆਨ ਕੇਂਦਰਿਤ ਕਰਨ ਤੋਂ ਰੋਕਦੀ ਹੈ, ਜਿਸ ਨਾਲ ਸਿਖਲਾਈ ਮੁਸ਼ਕਿਲ ਹੋ ਜਾਂਦੀ ਹੈ। ਜੇਕਰ ਤੁਸੀਂ ਬਿਊਟੀ ਪਾਰਲਰ ਕੋਰਸ ਵਿੱਚ ਮਾਹਰ ਬਣਨਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਭਾਰਤ ਦੀਆਂ ਚੋਟੀ ਦੀਆਂ ਬਿਊਟੀ ਅਕੈਡਮੀਆਂ ਵਿੱਚੋਂ ਇੱਕ ਤੋਂ ਕੋਰਸ ਕਰਨ ਦੀ ਸਿਫਾਰਸ਼ ਕਰਦੇ ਹਾਂ। ਭਾਰਤ ਦੀਆਂ ਚੋਟੀ ਦੀਆਂ ਅਕੈਡਮੀਆਂ ਵਿੱਚ ਤੁਹਾਨੂੰ ਬਹੁਤ ਮਾਹਰ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ। ਇਹ ਤੁਹਾਨੂੰ ਬਿਊਟੀ ਉਦਯੋਗਾਂ ਵਿੱਚ ਮਾਹਰ ਵਜੋਂ ਉੱਭਰਨ ਵਿੱਚ ਮਦਦ ਕਰੇਗਾ, ਜਿਸ ਨਾਲ ਘਰੇਲੂ ਅਤੇ ਅੰਤਰਰਾਸ਼ਟਰੀ ਦੋਵਾਂ ਪ੍ਰਮੁੱਖ ਬਿਊਟੀ ਬ੍ਰਾਂਡਾਂ ਤੋਂ ਨੌਕਰੀ ਦੀਆਂ ਪੇਸ਼ਕਸ਼ਾਂ ਮਿਲਣਗੀਆਂ। ਜੇਕਰ ਤੁਸੀਂ ਭਾਰਤ ਦੀਆਂ ਚੋਟੀ ਦੀਆਂ ਬਿਊਟੀ ਅਕੈਡਮੀਆਂ ਵਿੱਚੋਂ ਇੱਕ ਤੋਂ ਪੂਰਾ ਬਿਊਟੀ ਪਾਰਲਰ ਕੋਰਸ ਕਰਨ ਵਿੱਚ ਦਿਲਚਸਪੀ ਰੱਖਦੇ ਹੋ, ਤਾਂ ਅਸੀਂ ਭਾਰਤ ਵਿੱਚ ਤਿੰਨ ਚੋਟੀ ਦੀਆਂ ਅਕੈਡਮੀਆਂ ਬਾਰੇ ਜਾਣਕਾਰੀ ਪ੍ਰਦਾਨ ਕੀਤੀ ਹੈ, ਜੋ ਪੂਰੇ ਬਿਊਟੀ ਪਾਰਲਰ ਕੋਰਸ ਪੇਸ਼ ਕਰਦੀਆਂ ਹਨ। ਇਹ ਭਾਰਤ ਦੀਆਂ ਤਿੰਨ ਚੋਟੀ ਦੀਆਂ ਬਿਊਟੀ ਅਕੈਡਮੀਆਂ ਹਨ, ਜਿੱਥੇ ਵਿਦਿਆਰਥੀ ਬਹੁਤ ਹੀ ਮਾਹਰ ਪੇਸ਼ੇਵਰ ਬਿਊਟੀਸ਼ੀਅਨ ਜਾਂ ਮੇਕਅਪ ਆਰਟਿਸਟ ਬਣ ਸਕਦੇ ਹਨ। ਭਾਰਤ ਦੀਆਂ ਤਿੰਨ ਚੋਟੀ ਦੀਆਂ ਅਕੈਡਮੀਆਂ ਜੋ ਬਿਊਟੀ ਕੋਰਸ ਪੇਸ਼ ਕਰਦੀਆਂ ਹਨ। ਪਹਿਲੇ ਨੰਬਰ 'ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ 1 ਬਿਊਟੀ ਕੋਰਸ ਅਤੇ ਮੇਕਅਪ ਕੋਰਸ ਕਰਨ ਵਾਲੀ ਅਕੈਡਮੀ ਹੈ। ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ 6 ਵਾਰ ਸਰਵੋੱਤਮ ਬਿਊਟੀ ਅਕੈਡਮੀ ਦਾ ਖਿਤਾਬ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਬਹੁਤ ਹੀ ਪੇਸ਼ੇਵਰ ਅਤੇ ਤਜਰਬੇਦਾਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਦੀ ਗੁਣਵੱਤਾ ਨੂੰ ਉੱਚਾ ਰੱਖਣ ਲਈ ਇੱਕ ਬੈਚ ਵਿੱਚ 12 ਤੋਂ 15 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤਾਂ ਜੋ ਹਰੇਕ ਬੱਚੇ 'ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਦੀ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਸਿਖਲਾਈ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, hair course, nail course, beauty course, eyelash extension course, hair extension course, microblading course ਅਤੇ ਸਥਾਈ ਮੇਕਅਪ ਕੋਰਸ ਅਤੇ ਅੰਤਰਰਾਸ਼ਟਰੀ ਕੋਰਸਾਂ ਆਦਿ ਲਈ ਭਾਰਤ ਵਿੱਚ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਅਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ 100% ਨੌਕਰੀ ਦੀ ਪਲੇਸਮੈਂਟ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਸੰਯੁਕਤ ਰਾਜ ਕੈਨੇਡਾ, ਯੂਰਪ, ਆਸਟ੍ਰੇਲੀਆ, ਸਿੰਗਾਪੁਰ, ਮਾਲਦੀਵ, ਦੁਬਈ ਆਦਿ ਦੇਸ਼ਾਂ ਵਿੱਚ ਨੌਕਰੀ ਦੀ ਪਲੇਸਮੈਂਟ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਰਫ ਦੋ ਹੀ ਸ਼ਾਖਾਵਾਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ 18 ਵਿੱਚ ਹੈ ਅਤੇ ਦੂਜੀ ਸ਼ਾਖਾ ਰਾਜੌਰੀ ਗਾਰਡਨ ਦਿੱਲੀ ਵਿੱਚ ਹੈ। ਤੁਸੀਂ ਮੇਰੀ ਸਕਰੀਨ ਉੱਪਰ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖਦੇ ਹੋਵੋਗੇ। ਦੂਜੇ ਨੰਬਰ ਤੇ ਆਉਂਦੀ ਹੈ VLCC institute Mumbai ਦੀ ਵਾਸੀ ਬ੍ਰਾਂਚ। VLCC institute Mumbai ਦੀ ਵਾਸੀ ਬ੍ਰਾਂਚ ਬਿਊਟੀ ਕੋਰਸਾਂ ਲਈ ਭਾਰਤ ਵਿੱਚ ਦੂਜੇ ਸਥਾਨ ਤੇ ਹੈ। ਅੱਜ ਦੇ ਵੀਡੀਓ ਵਿੱਚ ਅਸੀਂ VLCC institute Mumbai ਦੀ ਵਾਸੀ ਬ੍ਰਾਂਚ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਤੁਸੀਂ ਸਕਰੀਨ ਤੇ VLCC institute Mumbai ਦੀ ਵਾਸੀ ਬ੍ਰਾਂਚ ਦਾ ਪੂਰਾ ਪਤਾ ਦੇਖਦੇ ਹੋਵੋਗੇ। ਤੀਜੇ ਨੰਬਰ ਤੇ ਆਉਂਦੀ ਹੈ ਲੈਕਮੇ ਅਕੈਡਮੀ ਮੁੰਬਈ। ਲੈਕਮੇ ਅਕੈਡਮੀ ਦੀ ਮੁੰਬਈ ਸ਼ਾਖਾ ਭਾਰਤ ਵਿੱਚ ਬਿਊਟੀ ਕੋਰਸਾਂ ਲਈ ਤੀਜੇ ਸਥਾਨ ਤੇ ਹੈ। ਲੈਕਮੇ ਅਕੈਡਮੀ ਦੀਆਂ ਦੇਸ਼ ਭਰ ਵਿੱਚ ਕਈ ਸ਼ਾਖਾਵਾਂ ਹਨ, ਪਰ ਹੋਰ ਸ਼ਾਖਾਵਾਂ ਦੇ ਮੁਕਾਬਲੇ ਲੈਕਮੇ ਅਕੈਡਮੀ ਮੁੰਬਈ ਵਿੱਚ ਪੇਸ਼ੇਵਰ ਅਤੇ ਹੁਨਰਮੰਦ ਟ੍ਰੇਨਰ ਹਨ, ਜੋ ਬਾਰੀਕੀਆਂ ਨੂੰ ਸਮਝਾਉਂਦੇ ਹਨ। ਲੈਕਮੇ ਅਕੈਡਮੀ ਮੁੰਬਈ ਦੇ ਹਰੇਕ ਬੈਚ ਵਿੱਚ 30 ਤੋਂ 40 ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਇੱਥੇ ਪੂਰਾ ਬਿਊਟੀ ਪਾਰਲਰ ਕੋਰਸ ਇੱਕ ਸਾਲ ਲੈਂਦਾ ਹੈ ਅਤੇ ਇਸ ਦੀ ਕੀਮਤ 5,50,000 ਰੁਪਏ ਹੈ। ਲੈਕਮੇ ਅਕੈਡਮੀ ਮੁੰਬਈ ਸ਼ਾਖਾ ਵਿੱਚ ਪਲੇਸਮੈਂਟ ਅਤੇ ਇੰਟਰਨਸ਼ਿਪ ਹੋਰ ਲੈਕਮੇ ਸ਼ਾਖਾਵਾਂ ਦੇ ਮੁਕਾਬਲੇ ਵਧੀਆ ਹਨ ਅਤੇ ਇੱਥੇ ਕੋਰਸ ਪੂਰਾ ਕਰਨ ਵਾਲੇ ਕੁਝ ਵਿਦਿਆਰਥੀਆਂ ਨੂੰ ਆਪਣੇ ਆਪ ਨੌਕਰੀਆਂ ਲੱਭਣੀਆਂ ਪੈਂਦੀਆਂ ਹਨ। ਜੇਕਰ ਤੁਸੀਂ ਲੈਕਮੇ ਅਕੈਡਮੀ ਵਿੱਚ ਦਾਖਲਾ ਲੈਣ ਬਾਰੇ ਸੋਚ ਰਹੇ ਹੋ ਤਾਂ ਤੁਹਾਨੂੰ ਸਲਾਹ ਮਸ਼ਵਰੇ ਦੀ ਲੋੜ ਹੈ, ਤਾਂ ਤੁਸੀਂ ਸਕਰੀਨ ਤੇ ਲੈਕਮੇ ਅਕੈਡਮੀ ਮੁੰਬਈ ਦਾ ਪੂਰਾ ਪਤਾ ਦੇਖਦੇ ਹੋਵੋਗੇ। ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਵਿੱਚ ਆਪਣਾ ਟੌਪਿਕ ਲਿਖ ਸਕਦੇ ਹੋ ਤੇ ਅਸੀਂ ਉਸ ਟੌਪਿਕ ਤੇ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਤਾਂ ਦੋਸਤੋ, ਇਸੇ ਤਰ੍ਹਾਂ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ ਚੈਨਲ Punjabi Beauty Career Guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ।